ਹਾਂਜੀ ਸਰ, ਕੀ ਲੱਗਦਾ ਲੋਕ ਸਭਾ ਖਡੂਰ ਸਾਹਿਬ ਤੋਂ ਇਸ ਵਾਰ ਕੌਣ ਬਾਜੀ ਮਾਰੇਗਾ ਜੀ?
ਐਸੇ ਕੁਲਬੀਰ ਸਿੰਘ ਜੀਰਾ ਜੀ, ਕਾਂਗਰਸ ਸਰਕਾਰ ਦੀ ਪੂਰੀ ਚੜ੍ਹਤ ਆ ਜੀ। 2 ਸਾਲ ਵੇਖ ਲਏ ਲੋਕਾਂ ਨੇ, ਹੰਢਾਲੇ ਆ ਆਪ ਪਾਰਟੀ ਨੂੰ ਵੇਖ ਕੇ। ਉਹਨਾਂ ਨੇ ਕਿਸੇ ਦੀ ਬਾਂਹ ਨਹੀਂ ਫੜੀ, ਖਾਸ ਕਰਕੇ ਸਾਡੇ ਜੰਡਿਆਲੇ ਗੁਰੂ ਦਾ ਜਿਹੜਾ ਮੰਤਰੀ ਆ, ਉਹ ਤੇ ਕਿਸੇ ਦਾ ਫੋਨ ਚੁੱਕਣੋਂ ਵੀ ਗਿਆ। ਜਿਹੜੇ ਉਹਨਾਂ ਦੇ ਪੱਕੇ ਨਾਲ ਹੀ, ਉਹ ਵੀ ਸਾਰੇ ਛੱਡ ਗਏ ਵੀ ਫੋਨ ਹੀ ਨਹੀਂ ਚੁੱਕਦਾ। ਉਹਨਾਂ ਕੋਲ ਖਬਰਾਂ ਮਿਲਦੀਆਂ ਆ ਕੇ ਖੁਫੀਆ ਜਿਹੜੇ ਨਾਲ ਰਹਿੰਦੇ ਆ, ਤੇ ਵੇਖਾਂਗੇ ਸਾਲ ਕੁ ਪਹਿਲੋਂ ਜਾ ਕੇ ਜਦੋਂ ਰਹਿ ਜਾਊਗਾ ਫਿਰ ਫੋਨ ਚੁੱਕਾਂਗੇ ਇਹਦੇ। ਸਰਕਾਰ, ਅਸੀਂ ਸਰਕਾਰ ਦੇ ਸ਼ੁਰੂ ਤੋਂ ਸਰਦਾਰ ਸੁਖਦੇਵ ਸਿੰਘ ਵਡਾਲਾ ਨਾਲ ਰਹੇ ਆ। ਅੱਧੀ ਰਾਤ ਵੀ ਫੋਨ ਕਰੀਏ ਕਿ ਵਰਕਰ ਨੂੰ, ਭਾਵੇਂ ਵਰਕਰ ਹੀ ਕਰੇ, ਉਸੇ ਵੇਲੇ ਅਟੈਂਡ ਕਰਦੇ। ਇਹੋ ਡੈਨੀ ਸਾਹਿਬ ਦਾ ਰਿਹਾ। ਸਾਡੇ 5 ਸਾਲ ਪੂਰੇ ਉਹਨਾਂ ਨੇ ਕੰਮ ਕਰਾਏ ਆ। ਇਹ ਤਾਂ ਪਿੰਡਾਂ 'ਚ ਵੜ ਕੇ ਰਾਜੀ ਨਹੀਂ। ਅੱਜ ਹੁਣ ਜਿਹੜੀਆਂ ਕਾਂਗਰਸ ਸਰਕਾਰ ਬਣਨ ਤੋਂ ਜਿਹੜੀਆਂ ਸੜਕਾਂ ਮਨਜ਼ੂਰ ਹੋਈਆਂ ਸੀ, ਉਹ ਸੜਕਾਂ ਦੇ ਉੱਤੇ ਆਪਣੇ ਲਾਈ ਜਾਂਦੇ ਜੀ ਅਸੀਂ ਬਣਾਏ ਆ। ਇਹਨਾਂ ਦਾ ਪੈਸਾ ਦੱਸੋ ਕਿਹੜਾ ਦਿੱਤਾ ਅੱਜ ਤੱਕ ਕਿਸੇ ਨੂੰ? ਉਹਨਾਂ ਦੀਆਂ ਸੜਕਾਂ ਬਣੀਆਂ ਤੇ ਆਪਣੇ ਹੋਟਲ ਲਗਾਈ ਜਾਂਦੇ ਵੀ ਸਾਡੇ ਆ। ਜਿਹੜੇ ਉਹਨਾਂ ਦੇ ਹਸਪਤਾਲ ਬਣੇ ਸੀਗੇ, ਉਹਨਾਂ ਨੂੰ ਰੰਗ ਪੇਂਟ ਕਰਕੇ ਆਪਣਾ ਕਲੀਨਿਕ ਬਣਾਈ ਜਾਂਦੇ ਜੀ ਸਾਡੇ ਆ। ਇਹਨਾਂ ਖੁਦ ਕਿਹੜਾ ਬਣਾਇਆ ਦੱਸੋ ਕਦੇ, ਇੱਕ ਵੀ ਦੱਸੋ ਬਣਿਆ ਕੋਈ ਤੇ।
ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ?
ਮੁਕਾਬਲਾ ਜੀ ਕੋਈ ਕਿਸੇ ਪਾਰਟੀ ਦਾ ਨਹੀਂ, ਕਾਂਗਰਸ ਦਾ ਪੂਰੀ ਝੰਡੇ ਤੇ ਆ, ਪੂਰੇ ਜ਼ੋਰ ਤੇ ਆ, ਲੋਕਾਂ ਦਾ ਪੂਰਾ ਜੋਸ਼ ਆ ਕਾਂਗਰਸ ਪਾਰਟੀ ਦਾ।
ਕੀ ਲੱਗਦਾ 2024 ਲੋਕ ਸਭਾ ਦੇ ਵਿੱਚ ਕੌਣ ਬਾਜੀ ਮਾਰੇਗਾ ਖਡੂਰ ਸਾਹਿਬ ਲੋਕ ਸਭਾ ਤੋਂ?
ਸਰ, ਖਡੂਰ ਸਾਹਿਬ ਤੋਂ ਕੁਲਬੀਰ ਸਿੰਘ ਜੀਰਾ ਜਿੱਤਣਗੇ ਇਸ ਵਾਰ।
ਜੀ।
ਹਾਂਜੀ।
ਮੁਕਾਬਲਾ ਕਿਸ ਨਾਲ ਵੇਖਦੇ ਹੋ?
ਮੁਕਾਬਲਾ ਕਿਸੇ ਨਾਲ ਨਹੀਂ ਆ, ਸਾਰੀਆਂ ਪਾਰਟੀਆਂ ਜ਼ੋਰ ਲਾਉਣ ਡੀਆਂ, ਜਿੱਤਣਗੇ ਕੁਲਬੀਰ ਸਿੰਘ ਜੀਰਾ ਜੀ।
ਧੰਨਵਾਦ।
ਹਾਂਜੀ।
ਹਾਂਜੀ ਸਰ, ਲੋਕ ਸਭਾ ਖਡੂਰ ਸਾਹਿਬ ਤੋਂ ਇਸ ਵਾਰ ਕੌਣ ਜਿਹੜਾ ਹੈ ਉਹ ਕਿਸ ਨੂੰ ਸਪੋਰਟ ਕਰਨ ਜਾ ਰਹੇ ਹੋ, ਕੌਣ ਜਿਹੜਾ ਜਿੱਤੇ, ਕੀ ਲੱਗਦਾ?
ਦੇਖੋ ਜੀ, ਇਸ ਵਾਰ ਵੀ ਕੁਲਬੀਰ ਸਿੰਘ ਜੀਰਾ ਨੂੰ ਕਾਂਗਰਸ ਵੱਲੋਂ ਟਿਕਟ ਮਿਲੀ ਆ ਤੇ ਟਕਸਾਲੀ ਪਰਿਵਾਰ ਆ, ਉਹਨੂੰ ਸਪੋਰਟ ਕਰ ਰਹੇ ਆ ਤੇ ਕਾਂਗਰਸ ਹੀ ਜਿੱਤੂਗੀ, ਕੁਲਬੀਰਾ ਜੀ ਜਿੱਤੂਗੀ।
ਜੀ। ਮੁਕਾਬਲਾ ਕਿਸ ਨਾਲ ਵੇਖਦੇ ਹੋ?
ਮੁਕਾਬਲਾ ਤੇ ਜੀ ਇੱਥੇ ਸੱਤਾਧਾਰੀ ਪਾਰਟੀ ਨਾਲ ਹੀ ਆ।
ਜੀ।
ਜੀ।
ਕੀ ਲੱਗਦਾ ਕਿਹੜੇ ਕਾਂਗਰਸ ਦੇ ਤੁਸੀਂ ਸਪੋਰਟ ਕਰ ਰਹੇ ਹੋ, ਕਿਹੜੇ ਕਾਂਗਰਸ ਦੇ ਕੰਮ ਜਿਹੜੇ ਉਹਨਾਂ ਤੋਂ ਪ੍ਰਭਾਵਿਤ ਹੋ ਤੁਸੀਂ?
ਕਾਂਗਰਸ ਨੇ ਪਿਛਲੇ ਵਾਰ ਬਹੁਤ ਕੰਮ ਕੀਤੇ, ਬਹੁਤ ਹਲਕੇ ਦੇ ਵਿੱਚ ਡਿਵੈਲਪਮੈਂਟ ਹੋਈ ਆ। ਪਿਛਲੇ ਜਿਹੜੇ ਪਹਿਲੇ ਐਮਪੀ ਰਹਿ ਚੁੱਕੇ ਸਰਦਾਰ ਜਸਬੀਰ ਸਿੰਘ ਡਿੰਪਾ, ਉਹਨਾਂ ਨੇ ਬਹੁਤ ਜ਼ੋਰਦਾਰ ਜ਼ਬਰਦਸਤ ਆਵਾਜ਼ ਉਠਾਈ ਆ ਲੋਕ ਸਭਾ ਦੇ ਵਿੱਚ ਤੇ ਸਾਨੂੰ ਆਸ ਆ ਵੀ ਇਹ ਵੀ ਵਧੀਆ ਕੰਮ ਕਰਨਗੇ ਲੋਕ ਸਭਾ ਹਲਕੇ ਲਈ।
ਧੰਨਵਾਦ। ਹਾਂਜੀ ਸਰ, ਇਸ ਵਾਰ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਕੌਣ ਜਿਹੜਾ ਹੈ ਉਹ ਬਾਜੀ ਮਾਰੇਗਾ, ਕਿਸ ਦੀ ਸਪੋਰਟ ਕਰਨ ਜਾ ਰਹੇ ਹੋ?
ਅਸੀਂ ਜੀ ਆਪਣਾ ਡੈਨੀ ਸਾਹਿਬ ਦੇ ਆਪਣੇ ਐਮਐਲਏ ਦੇ ਨਾਲ ਆ, ਆਪਣੇ ਜੀਰਾ ਸਾਹਿਬ ਜਿਹੜੇ ਐਮਪੀ ਖਲੋਤੇ ਆ, ਅਸੀਂ ਉਹਨਾਂ ਦੇ ਹੱਕ ਦੇ ਵਿੱਚ ਆ। ਲਾਗੇ ਲਾਗੇ ਜਿੰਨੇ ਪਿੰਡ ਆ, ਇਹਨਾਂ ਨੂੰ ਨਾਲ ਲਿਆ ਕੇ ਤੇ ਵੱਧ ਤੋਂ ਵੱਧ ਆਪਣੇ ਜਿਹੜਾ ਜੰਡਿਆਲਾ ਗੁਰੂ ਤੋਂ ਇਹਨਾਂ ਨੂੰ ਲੀਡਰ ਦਵਾਂਗੇ।
ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ?
ਹਾਂਜੀ, ਮੁਕਾਬਲਾ ਤੇ ਵੇਖੋ ਜੀ, ਸਾਰੇ ਪਾਰਟੀ ਆਪੋ ਆਪਣਾ ਜ਼ੋਰ ਲਾਈ ਜਾਂਦੀਆਂ, ਪਰ ਜਿਹੜਾ ਆਉਣ ਵਾਲਾ ਟਾਈਮ ਹੈ ਇਹ ਆਪਣਾ ਕਾਂਗਰਸ ਦਾ ਹੀ ਆ ਜੀ।
ਜੀ, ਕਾਂਗਰਸ ਦੇ ਕਿਹੜੇ ਕੰਮ ਵਧੀਆ ਲੱਗੇ?
ਕਾਂਗਰਸ ਦੇ ਵੇਖੋ ਜੀ, ਪਿਛਲੇ ਸਮਿਆਂ ਦੇ ਵਿੱਚ ਜੋ ਆਪਾਂ ਕੰਮ ਵਹਿੰਦੇ ਰਹੇ ਆ ਵੀ ਜਿਹੜੀ ਆਪਣਾ ਗਰੀਬਾਂ ਨੂੰ ਕਣਕ ਉਦੋਂ ਮਿਲਦੀ ਰਹੀ ਟਾਈਮ ਨਾਲ, ਤੇ ਆ ਜਦੋਂ ਦੀ ਸਰਕਾਰ ਬਣੀ ਆ ਤੇ ਆ ਜਿਹੜੀ ਕਣਕ ਜਿਹੜੀ ਆਉਂਦੀ ਸੀ 2 ਰੁਪਏ ਕਿਲੋ, ਇਹ ਬੰਦ ਕਰਤੀ ਆ। ਜਿਹੜੀ ਉਹ ਸੈਂਟਰ ਵੱਲੋਂ ਆਉਂਦੀ ਆ ਫ੍ਰੀ ਦੀ, ਉਹ ਮਿਲਦੀ ਆ, ਇਹਨਾਂ ਤੇ ਕਣਕ ਹੀ ਬੰਦ ਕਰਤੀ ਆ।
ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਇਸ ਵਾਰ ਕਿਹਨੂੰ ਵੋਟ ਦੇਣ ਜਾ ਰਹੇ ਹੋ ਤੁਸੀਂ?
ਕੁਲਬੀਰ ਸਿੰਘ ਜੀਰਾ ਬਹੁਤ ਵੋਟਾਂ ਨਾਲ ਜਿੱਤੂਗਾ, ਘੱਟੋ ਘੱਟ ਵੀ ਲੱਖ ਦੀ ਲੀਡ ਹੋਊਗੀ ਭਾਈ ਦੀ।
ਮੁਕਾਬਲਾ ਕਿਸ ਦੇ ਨਾਲ ਵੇਖਦੇ ਹੋ?
ਮੁਕਾਬਲਾ ਅਸੀਂ ਤੇ ਵੇਖ ਰਹੇ ਹਾਂ ਅੰਮ੍ਰਿਤਪਾਲ ਜੀ ਨਾਲ।
ਅੱਛਾ ਜੀ।
ਖਾਲਸਾ ਜੀ ਨਾਲ। ਹਾਂਜੀ। ਉਹੀ।